ਵਾਰਦਾਤ ਕਰਕੇ ਭੱਜਣ ਵਾਲਾ ਦੋਸ਼ੀ ਪੁਲਿਸ ਨੇ ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਕਾਫੀ ਲੰਬੇ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਲੁੱਕ ਛੁਪ ਕੇ ਰਹਿੰਦਾ ਪਿਆ ਸੀ, ਲੇਕਿਨ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਜਲਦ ਹੀ ਦੋਸ਼ੀਆਂ ਤੱਕ ਪਹੁੰਚ ਹੀ ਜਾਂਦੇ ਨੇ। ਇਹ ਮਾਮਲਾ ਜਿਹੜਾ ਅੰਮ੍ਰਿਤਸਰ ਦਾ ਦੇਖਣ ਨੂੰ ਮਿਲਦਾ ਪਿਆ, ਜਿੱਥੇ ਕਿ ਇੱਕ ਨੌਜਵਾਨ ਪਿਛਲੇ ਦਿਨੀ ਜਿਹੜਾ ਹੈਗਾ ਸੀ ਉਹ ਪੀਓ ਹੈਗਾ ਸੀ, ਅਦਾਲਤ ਵੱਲੋਂ ਕੀਤਾ ਗਿਆ ਸੀ, ਲੇਕਿਨ ਕਿਤੇ ਨਾ ਕਿਤੇ ਇਹ ਲੁੱਕ ਛੁਪ ਰਿਹਾ ਸੀ। ਉਸ ਤੋਂ ਬਾਅਦ ਪੁਲਿਸ ਇਹਦੇ ਮਗਰ ਲੱਗੀ ਹੋਈ ਸੀ, ਲੇਕਿਨ ਹੁਣ ਇਹਨੂੰ ਸੁ- ਫੜ ਕੇ ਸੁੱਟ ਲਿਆ ਸਲਾਖਾਂ ਦੇ ਪਿੱਛੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਕੀ ਹੈ ਪੂਰਾ ਮਾਮਲਾ, ਬਣੇ ਰਹੋ ਸੁਪਰੀਮ ਟਾਈਮ ਚੈਨਲ ਦੇ ਨਾਲ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਨਾਲ ਦੇ ਨਾਲ ਚੈਨਲ ਸਾਡੇ ਨੂੰ ਫੇਸਬੁੱਕ ਤੇ ਵੀ ਫੋਲੋ ਜ਼ਰੂਰ ਕਰਿਆ ਕਰੋ।
ਸਰ, ਆਪਣਾ ਉਹਦਾ ਦੱਸ ਦਿਓ।
ਅਹ ਮੇਰਾ ਨਾਮ A S I Harish Kumar, incharge P O staff, Amritsar city. ਮੈਂ ਮਾਨਯੋਗ ਕਮਿਸ਼ਨਰ ਸਾਹਿਬ ਤੇ ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗ ਪੀਓ ਸਟਾਫ ਦੇ ਵਿੱਚ ਮੈਂ ਤੇ ਮੇਰੀ ਟੀਮ ਨੇ ਕੰਮ ਕਰਦਿਆਂ ਹੋਇਆਂ ਤਿੰਨ ਪੀਓ ਅਰੈਸਟ ਕੀਤੇ ਆ, ਜਿਹੜੇ ਕਿ ਦੋ ਪਹਿਲਾਂ ਕੀਤੇ ਸੀ ਤੇ ਇੱਕ ਅੱਜ ਅਰੈਸਟ ਕੀਤਾ, ਜਿਨ੍ਹਾਂ ਵਿੱਚ ਅਦਾਲਤ ਸ਼੍ਰੀ ਵਰਿੰਦਰ ਕੁਮਾਰ ਜੀਐਮਆਈਸੀ ਵੱਲੋਂ ਅਹ, ਦੋਸ਼ੀ ਪੀਓ ਕਰਾਰ ਦਿੱਤਾ ਗਿਆ ਸੀ, ਜਿਹਦਾ ਮੁਕੱਦਮਾ ਨੰਬਰ ਸੱਤ ਡੇਟਡ ਪੰਜ ਇੱਕ ਬਾਈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ I P C, P S A division ਦਾ ਇਹ ਪੀਓ ਆ, ਜਿਹਨੂੰ ਜਿਹਦਾ ਨਾਂ ਕਿ ਦੀਪਕ ਕੁਮਾਰ ਇਲਿਸ ਦੀਪੂ, ਸਨ of Ashwani Kumar, ਵਾਸੀ ਮਹਿਤਾ ਰੋਡ ਦਾ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਆ, ਉਹ ਅਹ, ਅਦਾਲਤ ਸ਼੍ਰੀ ਮਿਸ ਅਹ, ਸਮੁਖੀ ਮੈਡਮ ਦੀ ਕੋਰਟ ਦੇ ਵਿੱਚੋਂ ਪੀਓ ਕਰਾਰ ਦਿੱਤਾ ਗਿਆ ਹੈ, ਜਿਹੜਾ ਕਿ ਅਹ, ਮੁਕੱਦਮਾ ਨੰਬਰ ਦੋ ਸੌ ਬਹੱਤਰ ਡੇਟਡ ਸੱਤ ਗਿਆਰਾਂ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਇੱਕ ਸੌ ਚੁਹੱਤਰ ਏ ਦਾ ਪਰਚਾ ਇੱਥੇ ਦਰਜ ਹੋਇਆ, ਇੱਕ ਸੌ ਚੁਹੱਤਰ ਏ ਆਈਪੀਸੀ ਪੀਐਸ ਛੇਹਰਟਾ। ਇਹਦਾ ਨਾਮ ਹੈ ਸਾਹਿਬ ਸਿੰਘ ਇਲਿਸ ਸਾਬਾ, ਸਨ of Mahinder Singh, ਵਾਸੀ ਪਿੰਡ ਖਿਆਲਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਤੇ ਜਿਹੜਾ ਅੱਜ ਪੀਓ ਗ੍ਰਿਫਤਾਰ ਕੀਤਾ, ਉਹ ਅੱਜ ਸਵੇਰੇ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਜਾ ਕੇ ਇਹਨੂੰ ਅਰੈਸਟ ਕੀਤਾ। ਇਹਦਾ ਅਦਾਲਤ ਉਹ ਮੈਡਮ ਸ਼੍ਰੀ ਮੈਂ ਮਿਸ ਸਮੁਖੀ ਦੀ ਕੋਰਟ ਦੇ ਵਿੱਚੋਂ ਪੀਓ ਆ। ਅਹ ਇਹਦੇ ਤੇ ਮੁਕੱਦਮਾ ਨੰਬਰ ਹੈਗਾ ਜੀ ਇੱਕ ਸੌ ਇਕਿਆਸੀ ਡੇਟਡ ਛੱਬੀ ਬਾਰਾਂ ਦੋ ਹਜ਼ਾਰ ਵੀਹ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਇਹ ਚੋਰੀ ਦਾ ਮੁਕੱਦਮਾ ਦਰਜ ਹੈ, ਇਹ ਥਾਣਾ ਮਜੀਠਾ ਰੋਡ ਦਾ। ਤੇ ਇਹ ਇਹਦਾ ਨਾਮ ਹੈ ਸਤਨਾਮ ਸਿੰਘ ਇਲਿਸ ਨੋਨੀ, ਪੁੱਤਰ ਜਸਵੰਤ ਸਿੰਘ, ਵਾਸੀ ਸੰਜੇ ਗਾਂਧੀ ਕਲੋਨੀ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਜਿਹੜੇ ਦੋਸ਼ੀ ਆ, ਇਹਨਾਂ ਦੀ ਅਹ, ਪੁੱਛਗਿੱਛ ਦੇ ਵਿੱਚ ਅਹ, ਆਪਣਾ ਕੀਤੀ ਜਾਊਗੀ। ਜੇ ਕਿਸੇ ਹੋਰ ਮੁਕੱਦਮੇ ਦੇ ਵਿੱਚ ਵੀ ਇਹ ਪੀਓ ਹੋਣਗੇ ਤਾਂ ਉਹਦੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਊਗੀ। ਇਹ ਜਿਹੜਾ ਨੋਨੀ ਅੱਜ ਪੀਓ ਗ੍ਰਿਫਤਾਰ ਕੀਤਾ ਅਹ, ਸਤਨਾਮ ਸਿੰਘ ਲਈ ਨੋਨੀ, ਇਹਦੇ ਤੇ ਪਹਿਲਾਂ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਉਹ ਚੋਰੀ ਦੇ ਦਰਜ ਨੇ।
ਸਰ, ਜੇ ਤਿੰਨ ਪੀਓ ਫੜੇ ਆ, ਕਿਹੜੇ ਕਿਹੜੇ ਕੇਸਾਂ 'ਚ ਹੈਗੇ? ਇੱਕ ਦੇ ਪੀਓ ਦਾ ਤੁਸੀਂ ਦੱਸਤਾ ਕੇਸ ਤੇ ਦੋ ਕੇਸ ਹੋਰ ਕਿਹਦੇ ਹੈਗੇ ਆ, ਦੋ ਪੀਓ ਦੇ?
ਜਿਹੜੇ ਤਿੰਨ ਪੀਓ ਆ, ਉਹਨਾਂ ਵਿੱਚੋਂ ਅਹ, ਦੋ ਪੀਓ ਜਿਹੜੇ ਹੈਗੇ ਉਹ ਤੇ ਹੈਗੇ ਚੋਰੀ ਦੇ ਮੁਕੱਦਮੇ ਦੇ ਵਿੱਚ, ਠੀਕ ਹੈ ਜੀ, ਤੇ ਇੱਕ ਪੀਓ ਜਿਹੜਾ ਹੈਗਾ ਆਪਣਾ ਅਹ, ਜਿਹੜਾ ਸਾਹਿਬ ਸਿੰਘ ਲਈ ਸਾਬਾ ਵਾ, ਇਹ ਅਹ, ਕੋਰਟ ਦੇ ਹੁਕਮਾਂ ਦੇ ਨਾਲ ਇੱਕ ਸੌ ਚੁਹੱਤਰ ਏ ਦਾ ਪਰਚਾ ਦਰਜ ਹੋਇਆ ਇਹਦੇ ਤੇ। ਅਦਾਲਤ ਵੱਲੋਂ ਆਰਡਰ ਹੁੰਦੇ ਆ, ਇਹਦੇ ਤੇ ਇੱਕ ਸੌ ਚੁਹੱਤਰ ਏ ਅਹ, ਦਾ ਪਰਚਾ ਦਰਜ ਕੀਤਾ ਗਿਆ।
ਤੇ ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਇਹਨਾਂ ਦੀ ਅਹ, ਮੁਕੱਦਮੇ ਆਲਰੇਡੀ ਇਹਦੇ ਤੇ ਦਰਜ ਆ, ਨੋਨੀ ਦੇ ਤਿੰਨ ਪਰਚੇ ਦਰਜ ਆ। ਇਹ ਅਹ, ਬਸ ਇਸ ਤਰ੍ਹਾਂ ਹੀ ਅਹ, ਚੋਰੀਆਂ ਚਾਰੀਆਂ ਦਾ ਕਰਨ ਦਾ।
ਕੋਈ ਨਸ਼ੇ ਦੇ ਆਦੀ ਵੀ ਹੈਗੇ ਸਰ?
ਨਹੀਂ, ਨਸ਼ੇ ਦਾ ਨਹੀਂ, ਨਸ਼ੇ ਦੀ ਕੋਈ ਗੱਲ ਇਹਦੇ ਵਿੱਚ ਆਈ, ਕਿਉਂਕਿ ਅਸੀਂ ਜਦੋਂ ਲੈ ਕੇ ਆਏ ਉਹਦੇ ਵਿੱਚ ਨਸ਼ੇ ਦੀ ਇਹਦੇ ਵਿੱਚ ਕੋਈ ਗੱਲਬਾਤ ਨਹੀਂ।